ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਨੌਜਵਾਨਾਂ 'ਚ ਪੜ੍ਹਨ ਦੀ ਆਦਤ ਨੂੰ ਮਜ਼ਬੂਤ ਕਰਨ ਲਈ ਲਗਾਤਾਰ ਯਤਨਸ਼ੀਲ ਹੈ। ਇਸੇ ਉਦੇਸ਼ ਨੂੰ ਧਿਆਨ 'ਚ ਰੱਖਦੇ ਹੋਏ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਦੇ ਪੇਂਡੂ ਖੇਤਰਾਂ 'ਚ ਲਾਇਬ੍ਰੇਰੀਆਂ ਦੀ ਸਥਾਪਨਾ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਇਸ ਯੋਜਨਾ ਤਹਿਤ ਹੁਣ ਤੱਕ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਪੂਰੀ ਤਰ੍ਹਾਂ ਕਾਰਜਸ਼ੀਲ ਹੋ ਚੁੱਕੀਆਂ ਹਨ ਤੇ ਕਈ ਪਿੰਡਾਂ 'ਚ ਬਹੁਤ ਹੀ ਸਫਲਤਾਪੂਰਵਕ ਵੀ ਚੱਲ ਰਹੀਆਂ। ਇਸ ਦੇ ਨਾਲ ਹੀ ਅਠਵੰਜਾ ਨਵੀਆਂ ਆਧੁਨਿਕ ਲਾਇਬ੍ਰੇਰੀਆਂ ਦੀ ਉਸਾਰੀ ਤੇਜ਼ੀ ਨਾਲ ਜਾਰੀ ਹੈ, ਜਿਸ ਨਾਲ ਪੇਂਡੂ ਵਸਨੀਕਾਂ ਨੂੰ ਗਿਆਨ ਤੇ ਸਿੱਖਿਆ ਦੇ ਹੋਰ ਵਧੀਆ ਮੌਕੇ ਮਿਲ ਰਹੇ ਹਨ। ਪੰਜਾਬ ਸਰਕਾਰ ਦਾ ਇਹ ਕਦਮ ਨਾ ਸਿਰਫ ਪੇਂਡੂ ਖੇਤਰਾਂ 'ਚ ਸਿੱਖਿਆ ਦਾ ਪੱਧਰ ਉੱਚਾ ਕਰ ਰਿਹਾ, ਬਲਕਿ ਬੱਚਿਆਂ ਅਤੇ ਨੌਜਵਾਨਾਂ ਦੇ ਭਵਿੱਖ ਨੂੰ ਨਵੀਂ ਦਿਸ਼ਾ ਦੇਣ ਦੇ ਵਿੱਚ ਵੀ ਅਹਿਮ ਕਿਰਦਾਰ ਨਿਭਾ ਰਿਹਾ ਹੈ।
ਸੀ ਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਸਾਡੇ ਪਿੰਡ ਟਿੱਬਾ ਨੰਗਲ ਵਿੱਚ ਲਾਇਬ੍ਰੇਰੀ ਖੋਲ੍ਹੀ ਹੈ ਅਤੇ ਉਸ ਵਿੱਚ ਸਾਨੂੰ ਬਹੁਤ ਸਾਰੀਆਂ ਬੁੱਕਸ ਰੀਡ ਕਰਨ ਲਈ ਮਿਲਦੀਆਂ ਹਨ। ਜਿਸ ਟਾਈਮ ਸਾਨੂੰ ਸਮਾਂ ਮਿਲਦਾ ਹੈ ਤਾਂ ਅਸੀਂ ਇੱਥੇ ਆ ਕੇ ਬੁੱਕਸ ਰੀਡ ਕਰਦੇ ਹਾਂ।
ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ, ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ, ਕੋਈ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦੇ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ। ਔਰ ਸ਼ਾਨਦਾਰ ਫਰਨੀਚਰ, ਸ਼ਾਨਦਾਰ ਕਿਤਾਬਾਂ, ਨਾਲ ਬਾਥਰੂਮ, ਨਾਲ ਵਾਈਫਾਈ, ਕੰਪਿਊਟਰ ਸਾਰਾ ਅਪਡੇਟਡ।
Zila Parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ SDM Bathinda Balkaran Singh ਮੌਜੂਦ ਹੈ। ਗੱਲਬਾਤ ਕਰਦੇ। ਸਰ, zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਹਾਂਜੀ, ਅਸੀਂ ਜੀ ਬੜਾ ਪੁਖਤਾ ਪ੍ਰਬੰਧ ਕੀਤੇ ਨੇ। ਸਿਕਿਉਰਿਟੀ ਦਾ ਇੰਤਜ਼ਾਮ ਵੀ ਪੂਰਾ, ਹਰ ਇੱਕ ਬੂਥ ਤੇ ਪੁਲਿਸ ਦਾ ਹੋਊਗਾ ਤੇ ਟੀਮਾਂ ਸਾਡੇ ਕੋਲੇ ਆ ਗਈਆਂ, ਟ੍ਰੇਨਿੰਗ ਦੇ ਰਹੇ ਹਾਂ ਅਸੀਂ ਉਹਨਾਂ ਨੂੰ ਅੱਜ। ਤੇ ਨੱਬੇ ਸਾਡੇ ਕੋਲ ਬੂਥ ਹੈਗੇ ਨੇ ਤੇ ਉਹਦੇ ਵਿੱਚ ਹੀ ਇਕੱਠੀਆਂ ਵੋਟਾਂ ਪੈਣਗੀਆਂ zila parishad ਤੇ ਬਲਾਕ ਸੰਮਤੀ ਦੀਆਂ। ਸਾਡੀ ਤਿਆਰੀ ਪੂਰੀ ਆ, ਸਟਾਫ ਸਾਡੇ ਕੋਲੇ ਆਈ ਜਾਂਦਾ ਤੇ ਬਾਰਾਂ ਕੁ ਵਜੇ ਤੋਂ ਅਸੀਂ ਸਮਾਨ ਦੇਣਾ ਸ਼ੁਰੂ ਕਰਕੇ ਦੋ ਵਜੇ ਤੱਕ ਇਹਨਾਂ ਨੂੰ ਫ੍ਰੀ ਤੋਰ ਦਿਆਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਬਿਨਾਂ ਡਰ ਭੈ ਤੋਂ ਵੋਟ ਪਾਉਣ ਤੇ ਆਪਦੀ ਮਰਜ਼ੀ ਨਾਲ ਵੋਟ ਪਾਉਣ, ਕਿਸੇ ਲਾਲਚ ਵਿੱਚ ਆ ਕੇ ਨਾ ਵੋਟ ਪਾਉਣ, ਕਿਉਂਕਿ ਇਹ ਜਿਹੜਾ ਹੈਗਾ ਉਹਨਾਂ ਵਾਸਤੇ ਹੀ, ਜਿਹੜਾ zila parishad ਬਲਾਕ ਸੰਮਤੀ ਹੈ, ਉਹਨਾਂ ਦੀ ਤਰੱਕੀ ਵਾਸਤੇ ਹੀ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਹੀ ਇਹ ਸੁਸਾਇਟੀਆਂ ਬਣਦੇ ਆ, zila parishad ਬਣਦਾ ਤੇ ਬਲਾਕ ਸੰਮਤੀ ਬਣਦੀ ਹੈ। ਇਸ ਕਰਕੇ ਆਪ ਮਰਜ਼ੀ ਨਾਲ ਆਪਦੀ ਸੋਚ ਸਮਝ ਕੇ ਵੋਟ ਪਾਉਣ।
ਸਰ, ਜੇ ਗੱਲ ਕਰੀਏ, ਕਈ ਲੋਕ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਆ, ਉਹ ਇੰਟਰ ਕਰ ਲੈਂਦੇ ਆ ਦੂਸਰੇ ਜ਼ਿਲ੍ਹਿਆਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ, ਅਸੀਂ ਜਿਹੜਾ ਹੈਗਾ ਕੱਲ੍ਹ ਹੀ ਏਡੀਸੀ ਸਾਹਿਬ ਨੇ ਇੱਕ ਨੋਟਿਸ ਕੱਢਿਆ ਹੈਗਾ ਵੀ ਅੜਤਾਲੀ ਘੰਟੇ ਚੋਣ ਖਤਮ ਹੋਣ ਤੋਂ ਅੜਤਾਲੀ ਘੰਟੇ ਪਹਿਲਾਂ ਚੋਣ ਜਾਬਤਾ ਜਿਹੜਾ ਚੋਣ ਪ੍ਰਚਾਰ ਉਹ ਬੰਦ ਹੋ ਜਾਂਦਾ। ਜੇ ਕੋਈ ਬਾਹਰਲਾ ਵਿਅਕਤੀ ਜ਼ਿਲ੍ਹੇ 'ਚ ਹੈਗਾ, ਉਹ ਚਲਾ ਜਾਵੇ। ਜੇ ਉਹ ਨਹੀਂ ਜਾਂਦਾ ਤਾਂ ਫਿਰ ਪੁਲਿਸ ਉਹਦੇ ਖਿਲਾਫ ਸਖਤ ਕਾਰਵਾਈ ਕਰੂਗੀ ਜੀ।
ਬਿਲਕੁਲ ਜੀ ਬਿਲਕੁਲ, ਏਸੀ SDM Bathinda Balkaran Singh, ਜਿਨ੍ਹਾਂ ਨੇ ਕਿਹਾ ਕਿ zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਬਿਨਾਂ ਕਿਸੇ ਡਰ ਭੈ ਦੇ ਲੋਕ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, Bathinda. Zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ SDM Bathinda Balkaran Singh ਮੌਜੂਦ ਹੈ। ਗੱਲਬਾਤ ਕਰਦੇ। ਸਰ, zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਹਾਂਜੀ, ਅਸੀਂ ਜੀ ਬੜਾ ਪੁਖਤਾ ਪ੍ਰਬੰਧ ਕੀਤੇ ਨੇ। ਸਿਕਿਉਰਿਟੀ ਦਾ ਇੰਤਜ਼ਾਮ ਵੀ ਪੂਰਾ, ਹਰ ਇੱਕ ਬੂਥ ਤੇ ਪੁਲਿਸ ਦਾ ਹੋਊਗਾ ਤੇ ਟੀਮਾਂ ਸਾਡੇ ਕੋਲੇ ਆ ਗਈਆਂ, ਟ੍ਰੇਨਿੰਗ ਦੇ ਰਹੇ ਹਾਂ ਅਸੀਂ ਉਹਨਾਂ ਨੂੰ ਅੱਜ। ਤੇ ਨੱਬੇ ਸਾਡੇ ਕੋਲ ਬੂਥ ਹੈਗੇ ਨੇ ਤੇ ਉਹਦੇ ਵਿੱਚ ਹੀ ਇਕੱਠੀਆਂ ਵੋਟਾਂ ਪੈਣਗੀਆਂ zila parishad ਤੇ ਬਲਾਕ ਸੰਮਤੀ ਦੀਆਂ। ਸਾਡੀ ਤਿਆਰੀ ਪੂਰੀ ਆ, ਸਟਾਫ ਸਾਡੇ ਕੋਲੇ ਆਈ ਜਾਂਦਾ ਤੇ ਬਾਰਾਂ ਕੁ ਵਜੇ ਤੋਂ ਅਸੀਂ ਸਮਾਨ ਦੇਣਾ ਸ਼ੁਰੂ ਕਰਕੇ ਦੋ ਵਜੇ ਤੱਕ ਇਹਨਾਂ ਨੂੰ ਫ੍ਰੀ ਤੋਰ ਦਿਆਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਬਿਨਾਂ ਡਰ ਭੈ ਤੋਂ ਵੋਟ ਪਾਉਣ ਤੇ ਆਪਦੀ ਮਰਜ਼ੀ ਨਾਲ ਵੋਟ ਪਾਉਣ, ਕਿਸੇ ਲਾਲਚ ਵਿੱਚ ਆ ਕੇ ਨਾ ਵੋਟ ਪਾਉਣ, ਕਿਉਂਕਿ ਇਹ ਜਿਹੜਾ ਹੈਗਾ ਉਹਨਾਂ ਵਾਸਤੇ ਹੀ, ਜਿਹੜਾ zila parishad ਬਲਾਕ ਸੰਮਤੀ ਹੈ, ਉਹਨਾਂ ਦੀ ਤਰੱਕੀ ਵਾਸਤੇ ਹੀ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਹੀ ਇਹ ਸੁਸਾਇਟੀਆਂ ਬਣਦੇ ਆ, zila parishad ਬਣਦਾ ਤੇ ਬਲਾਕ ਸੰਮਤੀ ਬਣਦੀ ਹੈ। ਇਸ ਕਰਕੇ ਆਪ ਮਰਜ਼ੀ ਨਾਲ ਆਪਦੀ ਸੋਚ ਸਮਝ ਕੇ ਵੋਟ ਪਾਉਣ।
ਸਰ, ਜੇ ਗੱਲ ਕਰੀਏ, ਕਈ ਲੋਕ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਆ, ਉਹ ਇੰਟਰ ਕਰ ਲੈਂਦੇ ਆ ਦੂਸਰੇ ਜ਼ਿਲ੍ਹਿਆਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ, ਅਸੀਂ ਜਿਹੜਾ ਹੈਗਾ ਕੱਲ੍ਹ ਹੀ ਏਡੀਸੀ ਸਾਹਿਬ ਨੇ ਇੱਕ ਨੋਟਿਸ ਕੱਢਿਆ ਹੈਗਾ ਵੀ ਅੜਤਾਲੀ ਘੰਟੇ ਚੋਣ ਅਹ, ਖਤਮ ਹੋਣ ਤੋਂ ਅੜਤਾਲੀ ਘੰਟੇ ਪਹਿਲਾਂ ਚੋਣ ਜਾਬਤਾ ਜਿਹੜਾ ਚੋਣ ਪ੍ਰਚਾਰ ਉਹ ਬੰਦ ਹੋ ਜਾਂਦਾ। ਜੇ ਕੋਈ ਬਾਹਰਲਾ ਵਿਅਕਤੀ ਜ਼ਿਲ੍ਹੇ 'ਚ ਹੈਗਾ, ਉਹ ਚਲਾ ਜਾਵੇ। ਜੇ ਉਹ ਨਹੀਂ ਜਾਂਦਾ ਤਾਂ ਫਿਰ ਪੁਲਿਸ ਉਹਦੇ ਖਿਲਾਫ ਸਖਤ ਕਾਰਵਾਈ ਕਰੂਗੀ ਜੀ।
ਬਿਲਕੁਲ ਜੀ ਬਿਲਕੁਲ, ਏਸੀ SDM Bathinda Balkaran Singh, ਜਿਨ੍ਹਾਂ ਨੇ ਕਿਹਾ ਕਿ zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਬਿਨਾਂ ਕਿਸੇ ਡਰ ਭੈ ਦੇ ਲੋਕ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, Bathinda. Zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ SDM Bathinda Balkaran Singh ਮੌਜੂਦ ਹੈ। ਗੱਲਬਾਤ ਕਰਦੇ। ਸਰ, zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਹਾਂਜੀ, ਅਸੀਂ ਜੀ ਬੜਾ ਪੁਖਤਾ ਪ੍ਰਬੰਧ ਕੀਤੇ ਨੇ। ਸਿਕਿਉਰਿਟੀ ਦਾ ਇੰਤਜ਼ਾਮ ਵੀ ਪੂਰਾ, ਹਰ ਇੱਕ ਬੂਥ ਤੇ ਪੁਲਿਸ ਦਾ ਹੋਊਗਾ ਤੇ ਟੀਮਾਂ ਸਾਡੇ ਕੋਲੇ ਆ ਗਈਆਂ, ਟ੍ਰੇਨਿੰਗ ਦੇ ਰਹੇ ਹਾਂ ਅਸੀਂ ਉਹਨਾਂ ਨੂੰ ਅੱਜ। ਤੇ ਨੱਬੇ ਸਾਡੇ ਕੋਲ ਬੂਥ ਹੈਗੇ ਨੇ ਤੇ ਉਹਦੇ ਵਿੱਚ ਹੀ ਇਕੱਠੀਆਂ ਵੋਟਾਂ ਪੈਣਗੀਆਂ zila parishad ਤੇ ਬਲਾਕ ਸੰਮਤੀ ਦੀਆਂ। ਸਾਡੀ ਤਿਆਰੀ ਪੂਰੀ ਹੈ, ਸਟਾਫ ਸਾਡੇ ਕੋਲੇ ਆਈ ਜਾਂਦਾ ਤੇ ਬਾਰਾਂ ਕੁ ਵਜੇ ਤੋਂ ਅਸੀਂ ਸਮਾਨ ਦੇਣਾ ਸ਼ੁਰੂ ਕਰਕੇ ਦੋ ਵਜੇ ਤੱਕ ਇਹਨਾਂ ਨੂੰ ਫ੍ਰੀ ਤੋਰ ਦਿਆਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਬਿਨਾਂ ਡਰ ਭੈ ਤੋਂ ਵੋਟ ਪਾਉਣ ਤੇ ਆਪਦੀ ਮਰਜ਼ੀ ਨਾਲ ਵੋਟ ਪਾਉਣ, ਕਿਸੇ ਲਾਲਚ ਵਿੱਚ ਆ ਕੇ ਨਾ ਵੋਟ ਪਾਉਣ, ਕਿਉਂਕਿ ਇਹ ਜਿਹੜਾ ਹੈਗਾ ਉਹਨਾਂ ਵਾਸਤੇ ਹੀ, ਜਿਹੜਾ zila parishad ਬਲਾਕ ਸੰਮਤੀ ਹੈ, ਉਹਨਾਂ ਦੀ ਤਰੱਕੀ ਵਾਸਤੇ ਹੀ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਹੀ ਇਹ ਸੁਸਾਇਟੀਆਂ ਬਣਦੇ, zila parishad ਬਣਦਾ ਤੇ ਬਲਾਕ ਸੰਮਤੀ ਬਣਦੀ ਹੈ। ਇਸ ਕਰਕੇ ਆਪ ਮਰਜ਼ੀ ਨਾਲ ਆਪਦੀ ਸੋਚ ਸਮਝ ਕੇ ਵੋਟ ਪਾਉਣ।
ਸਰ, ਜੇ ਗੱਲ ਕਰੀਏ, ਕਈ ਲੋਕ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਆ, ਉਹ ਇੰਟਰ ਕਰ ਲੈਂਦੇ ਆ ਦੂਸਰੇ ਜ਼ਿਲ੍ਹਿਆਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ, ਅਸੀਂ ਜਿਹੜਾ ਹੈਗਾ ਕੱਲ੍ਹ ਹੀ ਏਡੀਸੀ ਸਾਹਿਬ ਨੇ ਇੱਕ ਨੋਟਿਸ ਕੱਢਿਆ ਹੈਗਾ ਵੀ ਅੜਤਾਲੀ ਘੰਟੇ ਚੋਣ ਅਹ, ਖਤਮ ਹੋਣ ਤੋਂ ਅੜਤਾਲੀ ਘੰਟੇ ਪਹਿਲਾਂ ਚੋਣ ਜਾਬਤਾ ਜਿਹੜਾ ਚੋਣ ਪ੍ਰਚਾਰ ਉਹ ਬੰਦ ਹੋ ਜਾਂਦਾ। ਜੇ ਕੋਈ ਬਾਹਰਲਾ ਵਿਅਕਤੀ ਜ਼ਿਲ੍ਹੇ 'ਚ ਹੈਗਾ, ਉਹ ਚਲਾ ਜਾਵੇ। ਜੇ ਉਹ ਨਹੀਂ ਜਾਂਦਾ ਤਾਂ ਫਿਰ ਪੁਲਿਸ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਜੀ।
ਬਿਲਕੁਲ ਜੀ ਬਿਲਕੁਲ। ਏਸੀ SDM Bathinda Balkaran Singh, ਜਿਨ੍ਹਾਂ ਨੇ ਕਿਹਾ ਕਿ zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਬਿਨਾਂ ਕਿਸੇ ਡਰ ਭੈ ਦੇ ਲੋਕ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, Bathinda. Zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ SDM Bathinda Balkaran Singh ਮੌਜੂਦ ਹੈ। ਗੱਲਬਾਤ ਕਰਦੇ। ਸਰ, zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਹਾਂਜੀ, ਅਸੀਂ ਜੀ ਬੜਾ ਪੁਖਤਾ ਪ੍ਰਬੰਧ ਕੀਤੇ ਨੇ। ਸਿਕਿਉਰਿਟੀ ਦਾ ਇੰਤਜ਼ਾਮ ਵੀ ਪੂਰਾ, ਹਰ ਇੱਕ ਬੂਥ ਤੇ ਪੁਲਿਸ ਦਾ ਹੋਊਗਾ ਤੇ ਟੀਮਾਂ ਸਾਡੇ ਕੋਲੇ ਆ ਗਈਆਂ, ਟ੍ਰੇਨਿੰਗ ਦੇ ਰਹੇ ਹਾਂ ਅਸੀਂ ਉਹਨਾਂ ਨੂੰ ਅੱਜ ਤੇ ਨੱਬੇ ਸਾਡੇ ਕੋਲ ਬੂਥ ਹੈਗੇ ਨੇ ਤੇ ਉਹਦੇ ਵਿੱਚ ਹੀ ਇਕੱਠੀਆਂ ਵੋਟਾਂ ਪੈਣਗੀਆਂ zila parishad ਤੇ ਬਲਾਕ ਸੰਮਤੀ ਦੀਆਂ। ਸਾਡੀ ਤਿਆਰੀ ਪੂਰੀ ਹੈ, ਸਟਾਫ ਸਾਡੇ ਕੋਲੇ ਆਈ ਜਾਂਦਾ ਤੇ ਬਾਰਾਂ ਕੁ ਵਜੇ ਤੋਂ ਅਸੀਂ ਸਮਾਨ ਦੇਣਾ ਸ਼ੁਰੂ ਕਰਕੇ ਦੋ ਵਜੇ ਤੱਕ ਇਹਨਾਂ ਨੂੰ ਫ੍ਰੀ ਤੋਰ ਦਿਆਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਬਿਨਾਂ ਡਰ ਭੈ ਤੋਂ ਵੋਟ ਪਾਉਣ ਤੇ ਆਪਦੀ ਮਰਜ਼ੀ ਨਾਲ ਵੋਟ ਪਾਉਣ, ਕਿਸੇ ਲਾਲਚ ਵਿੱਚ ਆ ਕੇ ਨਾ ਵੋਟ ਪਾਉਣ, ਕਿਉਂਕਿ ਇਹ ਜਿਹੜਾ ਹੈਗਾ ਉਹਨਾਂ ਵਾਸਤੇ ਹੀ, ਜਿਹੜਾ zila parishad ਬਲਾਕ ਸੰਮਤੀ ਹੈ, ਉਹਨਾਂ ਦੀ ਤਰੱਕੀ ਵਾਸਤੇ ਹੀ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਹੀ ਇਹ ਸੁਸਾਇਟੀਆਂ ਬਣਦੇ, zila parishad ਬਣਦਾ ਤੇ ਬਲਾਕ ਸੰਮਤੀ ਬਣਦੀ ਹੈ। ਇਸ ਕਰਕੇ ਆਪ ਮਰਜ਼ੀ ਨਾਲ ਆਪਦੀ ਸੋਚ ਸਮਝ ਕੇ ਵੋਟ ਪਾਉਣ।
ਸਰ, ਜੇ ਗੱਲ ਕਰੀਏ, ਕਈ ਲੋਕ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਆ, ਉਹ ਇੰਟਰ ਕਰ ਲੈਂਦੇ ਆ ਦੂਸਰੇ ਜ਼ਿਲ੍ਹਿਆਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ, ਅਸੀਂ ਜਿਹੜਾ ਹੈਗਾ ਕੱਲ੍ਹ ਹੀ ਏਡੀਸੀ ਸਾਹਿਬ ਨੇ ਇੱਕ ਨੋਟਿਸ ਕੱਢਿਆ ਹੈਗਾ ਵੀ ਅੜਤਾਲੀ ਘੰਟੇ ਚੋਣ ਅਹ, ਖਤਮ ਹੋਣ ਤੋਂ ਅੜਤਾਲੀ ਘੰਟੇ ਪਹਿਲਾਂ ਚੋਣ ਜਾਬਤਾ ਜਿਹੜਾ ਚੋਣ ਪ੍ਰਚਾਰ ਉਹ ਬੰਦ ਹੋ ਜਾਂਦਾ। ਜੇ ਕੋਈ ਬਾਹਰਲਾ ਵਿਅਕਤੀ ਜ਼ਿਲ੍ਹੇ 'ਚ ਹੈਗਾ, ਉਹ ਚਲਾ ਜਾਵੇ। ਜੇ ਉਹ ਨਹੀਂ ਜਾਂਦਾ ਤਾਂ ਫਿਰ ਪੁਲਿਸ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਜੀ।
ਬਿਲਕੁਲ ਜੀ ਬਿਲਕੁਲ, ਏਸੀ SDM Bathinda Balkaran Singh, ਜਿਨ੍ਹਾਂ ਨੇ ਕਿਹਾ ਕਿ zila parishad ਅਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਬਿਨਾਂ ਕਿਸੇ ਡਰ ਭੈ ਦੇ ਲੋਕ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, Bathinda.